ਹਰ ਕੋਈ ਬੰਦਾ ਉੱਠ ਕੇ ਜਿਹੜਾ ਹਿੰਦੂ ਧਰਮ ਦਾ ਅਪਮਾਨ ਕਰ ਰਿਹਾ, ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਮਾਤਾ ਦਾ ਰੂਪ ਧਾਰਨਾ ਜੀ ਮਨਾ ਹੈ। ਸਾਡੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਹੁੰਦੇ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀਗੀ। ਮੇਨ ਮੰਗ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਉਹਦੇ ਖਿਲਾਫ ਪਰਚਾ ਕਰਾਵਾਂਗੇ ਅਸੀਂ। ਸੋਸ਼ਲ ਮੀਡੀਆ ਦੇ ਉੱਪਰ ਅਰਮਾਨ ਮਲਿਕ, ਪਾਇਲ ਮਲਿਕ ਔਰ ਰਿਤਿਕਾ ਦੀ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ, ਕਿਉਂਕਿ ਪਾਇਲ ਮਲਿਕ ਨੇ ਜੋ ਮਾਤਾ ਸਾਡੇ ਸਤਿਕਾਰਯੋਗ ਕਾਲੀ ਮਾਤਾ ਮੰਦਿਰ ਦੇ ਜਿਹੜੇ ਕਾਲੀ ਮਾਤਾ ਜੀ ਨੇ ਉਨਕਾ ਜਿਹੜਾ ਸਰੂਪ ਧਾਰਿਆ ਸੀਗਾ ਔਰ ਅਰਮਾਨ ਨੇ ਹਨੂਮਾਨ ਜੀ ਦਾ ਰੂਪ ਧਾਰਿਆ ਸੀਗਾ, ਉਹਦੇ ਖਿਲਾਫ ਅੱਜ ਉਹਦਾ ਪੁਤਲਾ ਫੂਕਿਆ ਗਿਆ। ਇਹਦੇ ਖਿਲਾਫ ਜਲਦ ਤੋਂ ਸਖਤ ਕਾਰਵਾਈ ਕਰਵਾਵਾਂਗੇ ਅਸੀਂ। ਨਹੀਂ, ਸਾਨੂੰ ਨਹੀਂ ਪਤਾ ਜੀ ਉਹਨਾਂ ਨੇ ਮਾਫੀ ਕਿਉਂ ਦਿੱਤੀ ਹੈ। ਹਿੰਦੂ ਸਮਾਜ ਜਿਹੜਾ ਆਪਸ ਵਿੱਚ ਪਾਟੇ ਹੋਏ ਨੇ, ਜੋ ਇਨਸਾਫ ਜੋ ਹਿੰਦੂ ਧਰਮ ਦੇ ਬਾਰੇ ਕੋਈ ਵੀ ਦੇਵੀ ਦੇਵਤਿਆਂ ਬਾਰੇ ਗਲਤ ਬੋਲੇਗਾ ਜਾਂ ਲਿਖੇਗਾ, ਅਸੀਂ ਤਾਂ ਪੂਰੀ ਕਾਰਵਾਈ ਕਰਾਵਾਂਗੇ। ਸਾਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਮਾਫ ਕੀਤਾ, ਉਹਦਾ ਮਾਫ ਕਰਨ ਦਾ ਕਾਰਨ ਕੀ ਹੈ। ਤਾਂ ਹੀ ਐਸੇ ਲੋਕਾਂ ਦਾ ਹੌਸਲੇ ਬੁਲੰਦ ਹੁੰਦੇ ਨੇ ਜਿਹੜੇ ਇਹੋ ਜਿਹੇ ਲੋਕ ਹਿੰਦੂ ਸਮਾਜ ਜਿਹੜਾ ਮਾਫ ਕਰ ਦਿੰਦਾ ਹੈ। ਮਾਤਾ ਦਾ ਰੂਪ ਧਾਰਨਾ ਜੀ ਮਨਾ ਹੈ। ਸਾਡੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਹੁੰਦੇ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀਗੀ। ਉਹਨਾਂ ਦੇ ਜਾਣ ਤੋਂ ਬਾਅਦ ਹਰ ਕੋਈ ਬੰਦਾ ਉੱਠ ਕੇ ਜਿਹੜਾ ਹਿੰਦੂ ਧਰਮ ਦਾ ਅਪਮਾਨ ਕਰ ਰਿਹਾ, ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਟੈਨਸ਼ਨ ਨਹੀਂ ਲੈ ਜੀ, ਸਭ ਡਰਾਮੇਬਾਜ਼ੀ ਕਰਦੇ ਨੇ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈ ਜੀ। ਧਰਮ ਦਾ ਅਪਮਾਨ ਕਰੇਗਾ ਤਾਂ ਹਿੰਦੂ ਧਰਮ ਅਸੀਂ ਉਹਨਾਂ ਨਾਲ ਇਹੋ ਜਿਹੇ ਹਿੰਦੂ ਸਮਾਜ ਨਾਲ ਅਸੀਂ ਨਹੀਂ ਹੈਗੇ।
ਚੱਲ ਪੁੱਛ ਕੇ ਆਇਆ।
ਸਾਡਾ ਆਪਣਾ ਸਾਡਾ ਜਿਹੜਾ ਪ੍ਰੋਗਰਾਮ ਹੈ ਸਾਡਾ, ਅਸੀਂ ਇਹਦੇ ਖਿਲਾਫ ਹੈ ਇਹ ਚੀਜ਼ ਦੇ। ਕਿਹਨੇ ਮਾਫ ਕੀਤਾ, ਕਿਉਂ ਕੀਤਾ, ਉਹਦਾ ਕਾਰਨ ਕੀ ਹੈ, ਉਹਨਾਂ ਨੂੰ ਪਤਾ ਹੋਊਗਾ।
ਹੁਣ ਤੁਸੀਂ ਤੁਹਾਡੀ ਮੇਨ ਮੰਗ ਕੀ ਹੈ ਜੀ ਫਿਰ?
ਮੇਨ ਮੰਗ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਉਹਦੇ ਖਿਲਾਫ ਪਰਚਾ ਕਰਾ। ਹਰ ਕੋਈ ਬੰਦਾ ਉੱਠ ਕੇ ਜਿਹੜਾ ਹਿੰਦੂ ਧਰਮ ਦਾ ਅਪਮਾਨ ਕਰ ਰਿਹਾ, ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਮਾਤਾ ਦਾ ਰੂਪ ਧਾਰਨਾ ਜੀ ਮਨਾ ਹੈ। ਸਾਡੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਹੁੰਦੇ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀਗੀ। ਮੇਨ ਮੰਗ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਉਹਦੇ ਖਿਲਾਫ ਪਰਚਾ ਕਰਾਵਾਂਗੇ ਅਸੀਂ। ਸੋਸ਼ਲ ਮੀਡੀਆ ਦੇ ਉੱਪਰ ਅਰਮਾਨ ਮਲਿਕ, ਪਾਇਲ ਮਲਿਕ ਔਰ ਰਿਤਿਕਾ ਦੀ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ, ਕਿਉਂਕਿ ਪਾਇਲ ਮਲਿਕ ਨੇ ਜੋ ਮਾਤਾ ਸਾਡੇ ਸਤਿਕਾਰਯੋਗ ਕਾਲੀ ਮਾਤਾ ਮੰਦਿਰ ਦੇ ਜਿਹੜੇ ਕਾਲੀ ਮਾਤਾ ਜੀ ਨੇ ਉਨਕਾ ਜਿਹੜਾ ਸਰੂਪ ਧਾਰਿਆ ਸੀਗਾ ਔਰ ਅਰਮਾਨ ਨੇ ਹਨੂਮਾਨ ਜੀ ਦਾ ਰੂਪ ਧਾਰਿਆ ਸੀਗਾ, ਉਹਦੇ ਖਿਲਾਫ ਅੱਜ ਉਹਦਾ ਪੁਤਲਾ ਫੂਕਿਆ ਗਿਆ। ਇਹਦੇ ਖਿਲਾਫ ਜਲਦ ਤੋਂ ਸਖਤ ਕਾਰਵਾਈ ਕਰਵਾਵਾਂਗੇ ਅਸੀਂ। ਨਹੀਂ, ਸਾਨੂੰ ਨਹੀਂ ਪਤਾ ਜੀ ਉਹਨਾਂ ਨੇ ਮਾਫੀ ਕਿਉਂ ਦਿੱਤੀ ਹੈ। ਹਿੰਦੂ ਸਮਾਜ ਜਿਹੜਾ ਆਪਸ ਵਿੱਚ ਪਾਟੇ ਹੋਏ ਨੇ, ਜੋ ਇਨਸਾਫ ਜੋ ਹਿੰਦੂ ਧਰਮ ਦੇ ਬਾਰੇ ਕੋਈ ਵੀ ਦੇਵੀ ਦੇਵਤਿਆਂ ਬਾਰੇ ਗਲਤ ਬੋਲੇਗਾ ਜਾਂ ਲਿਖੇਗਾ, ਅਸੀਂ ਤਾਂ ਪੂਰੀ ਕਾਰਵਾਈ ਕਰਾਵਾਂਗੇ। ਸਾਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਮਾਫ ਕੀਤਾ, ਉਹਦਾ ਮਾਫ ਕਰਨ ਦਾ ਕਾਰਨ ਕੀ ਹੈ। ਤਾਂ ਹੀ ਐਸੇ ਲੋਕਾਂ ਦਾ ਹੌਸਲੇ ਬੁਲੰਦ ਹੁੰਦੇ ਨੇ ਜਿਹੜੇ ਇਹੋ ਜਿਹੇ ਲੋਕ ਹਿੰਦੂ ਸਮਾਜ ਜਿਹੜਾ ਮਾਫ ਕਰ ਦਿੰਦਾ ਹੈ। ਮਾਤਾ ਦਾ ਰੂਪ ਧਾਰਨਾ ਜੀ ਮਨਾ ਹੈ। ਸਾਡੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਹੁੰਦੇ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀਗੀ। ਉਹਨਾਂ ਦੇ ਜਾਣ ਤੋਂ ਬਾਅਦ ਹਰ ਕੋਈ ਬੰਦਾ ਉੱਠ ਕੇ ਜਿਹੜਾ ਹਿੰਦੂ ਧਰਮ ਦਾ ਅਪਮਾਨ ਕਰ ਰਿਹਾ, ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਟੈਨਸ਼ਨ ਨਹੀਂ ਲੈ ਜੀ, ਸਭ ਡਰਾਮੇਬਾਜ਼ੀ ਕਰਦੇ ਨੇ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈ ਜੀ। ਧਰਮ ਦਾ ਅਪਮਾਨ ਕਰੇਗਾ ਤਾਂ ਹਿੰਦੂ ਧਰਮ ਅਸੀਂ ਉਹਨਾਂ ਨਾਲ ਇਹੋ ਜਿਹੇ ਹਿੰਦੂ ਸਮਾਜ ਨਾਲ ਅਸੀਂ ਨਹੀਂ ਹੈਗੇ।
ਚੱਲ ਪੁੱਛ ਕੇ ਆਇਆ।
ਸਾਡਾ ਆਪਣਾ ਸਾਡਾ ਜਿਹੜਾ ਪ੍ਰੋਗਰਾਮ ਹੈ ਸਾਡਾ, ਅਸੀਂ ਇਹਦੇ ਖਿਲਾਫ ਹੈ ਇਹ ਚੀਜ਼ ਦੇ। ਕਿਹਨੇ ਮਾਫ ਕੀਤਾ, ਕਿਉਂ ਕੀਤਾ, ਉਹਦਾ ਕਾਰਨ ਕੀ ਹੈ, ਉਹਨਾਂ ਨੂੰ ਪਤਾ ਹੋਊਗਾ।
ਹੁਣ ਤੁਸੀਂ ਤੁਹਾਡੀ ਮੇਨ ਮੰਗ ਕੀ ਹੈ ਜੀ ਫਿਰ?
ਮੇਨ ਮੰਗ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਉਹਦੇ ਖਿਲਾਫ ਪਰਚਾ ਕਰਾਵਾਂਗੇ ਅਸੀਂ। ਹਰ ਕੋਈ ਬੰਦਾ ਉੱਠ ਕੇ ਜਿਹੜਾ ਹਿੰਦੂ ਧਰਮ ਦਾ ਅਪਮਾਨ ਕਰ ਰਿਹਾ, ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਮਾਤਾ ਦਾ ਰੂਪ ਧਾਰਨਾ ਜੀ ਮਨਾ ਹੈ। ਸਾਡੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਹੁੰਦੇ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀਗੀ। ਮੇਨ ਮੰਗ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਉਹਦੇ ਖਿਲਾਫ ਪਰਚਾ ਕਰਾਵਾਂਗੇ ਅਸੀਂ। ਸੋਸ਼ਲ ਮੀਡੀਆ ਦੇ ਉੱਪਰ ਅਰਮਾਨ ਮਲਿਕ, ਪਾਇਲ ਮਲਿਕ ਔਰ ਰਿਤਿਕਾ ਦੀ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ, ਕਿਉਂਕਿ ਪਾਇਲ ਮਲਿਕ ਨੇ ਜੋ ਮਾਤਾ ਸਾਡੇ ਸਤਿਕਾਰਯੋਗ ਕਾਲੀ ਮਾਤਾ ਮੰਦਿਰ ਦੇ ਜਿਹੜੇ ਕਾਲੀ ਮਾਤਾ ਜੀ ਨੇ ਉਨਕਾ ਜਿਹੜਾ ਸਰੂਪ ਧਾਰਿਆ ਸੀਗਾ ਔਰ ਅਰਮਾਨ ਨੇ ਹਨੂਮਾਨ ਜੀ ਦਾ ਰੂਪ ਧਾਰਿਆ ਸੀਗਾ, ਉਹਦੇ ਖਿਲਾਫ ਅੱਜ ਉਹਦਾ ਪੁਤਲਾ ਫੂਕਿਆ ਗਿਆ। ਇਹਦੇ ਖਿਲਾਫ ਜਲਦ ਤੋਂ ਸਖਤ ਕਾਰਵਾਈ ਕਰਵਾਵਾਂਗੇ ਅਸੀਂ। ਨਹੀਂ, ਸਾਨੂੰ ਨਹੀਂ ਪਤਾ ਜੀ ਉਹਨਾਂ ਨੇ ਮਾਫੀ ਕਿਉਂ ਦਿੱਤੀ ਹੈ। ਹਿੰਦੂ ਸਮਾਜ ਜਿਹੜਾ ਆਪਸ ਵਿੱਚ ਪਾਟੇ ਹੋਏ ਨੇ, ਜੋ ਇਨਸਾਫ ਜੋ ਹਿੰਦੂ ਧਰਮ ਦੇ ਬਾਰੇ ਕੋਈ ਵੀ ਦੇਵੀ ਦੇਵਤਿਆਂ ਬਾਰੇ ਗਲਤ ਬੋਲੇਗਾ ਜਾਂ ਲਿਖੇਗਾ, ਅਸੀਂ ਤਾਂ ਪੂਰੀ ਕਾਰਵਾਈ ਕਰਾਵਾਂਗੇ। ਸਾਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਮਾਫ ਕੀਤਾ, ਉਹਦਾ ਮਾਫ ਕਰਨ ਦਾ ਕਾਰਨ ਕੀ ਹੈ। ਤਾਂ ਹੀ ਐਸੇ ਲੋਕਾਂ ਦਾ ਹੌਸਲੇ ਬੁਲੰਦ ਹੁੰਦੇ ਨੇ ਜਿਹੜੇ ਇਹੋ ਜਿਹੇ ਲੋਕ ਹਿੰਦੂ ਸਮਾਜ ਜਿਹੜਾ ਮਾਫ ਕਰ ਦਿੰਦਾ ਹੈ। ਮਾਤਾ ਦਾ ਰੂਪ ਧਾਰਨਾ ਜੀ ਮਨਾ ਹੈ। ਸਾਡੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਹੁੰਦੇ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀਗੀ। ਉਹਨਾਂ ਦੇ ਜਾਣ ਤੋਂ ਬਾਅਦ ਹਰ ਕੋਈ ਬੰਦਾ ਉੱਠ ਕੇ ਜਿਹੜਾ ਹਿੰਦੂ ਧਰਮ ਦਾ ਅਪਮਾਨ ਕਰ ਰਿਹਾ, ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਟੈਨਸ਼ਨ ਨਹੀਂ ਲੈ ਜੀ, ਸਭ ਡਰਾਮੇਬਾਜ਼ੀ ਕਰਦੇ ਨੇ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈ ਜੀ। ਧਰਮ ਦਾ ਅਪਮਾਨ ਕਰੇਗਾ ਤਾਂ ਹਿੰਦੂ ਧਰਮ ਅਸੀਂ ਉਹਨਾਂ ਨਾਲ ਇਹੋ ਜਿਹੇ ਹਿੰਦੂ ਸਮਾਜ ਨਾਲ ਅਸੀਂ ਨਹੀਂ ਹੈਗੇ।
ਚੱਲ ਪੁੱਛ ਕੇ ਆਇਆ।
ਸਾਡਾ ਆਪਣਾ ਸਾਡਾ ਜਿਹੜਾ ਪ੍ਰੋਗਰਾਮ ਹੈ ਸਾਡਾ, ਅਸੀਂ ਇਹਦੇ ਖਿਲਾਫ ਹੈ ਇਹ ਚੀਜ਼ ਦੇ। ਕਿਹਨੇ ਮਾਫ ਕੀਤਾ, ਕਿਉਂ ਕੀਤਾ, ਉਹਦਾ ਕਾਰਨ ਕੀ ਹੈ, ਉਹਨਾਂ ਨੂੰ ਪਤਾ ਹੋਊਗਾ।
ਹੁਣ ਤੁਸੀਂ ਤੁਹਾਡੀ ਮੇਨ ਮੰਗ ਕੀ ਹੈ ਜੀ ਫਿਰ?
ਮੇਨ ਮੰਗ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਉਹਦੇ ਖਿਲਾਫ ਪਰਚਾ ਕਰਾਵਾਂਗੇ ਅਸੀਂ।